ਮੋਗੇ ਦੇ ਸ਼ਿਵਮ ਨਾਥ ਮਾਮਲੇ ਨੇ ਹੁਣ ਨਵਾਂ ਰੁਖ ਫੜ ਲਿਆ ਹੈ। ਸ਼ਿਵਮ ਨਾਥ ਦੇ ਹੱਥੋਂ ਲੁੱਟੇ ਗਏ ਕਈ ਲੋਕ ਹੁਣ ਕੈਮਰੇ ਅੱਗੇ ਆ ਗਏ ਹਨ ਅਤੇ ਆਪਣੀ ਪੀੜਾ ਜ਼ਾਹਿਰ ਕੀਤੀ ਹੈ। ਜਦੋਂ ਪ੍ਰਸ਼ਾਸਨ ਵੱਲੋਂ ਸ਼ਿਵਮ ਨਾਥ ਨੂੰ ਪਹੁੰਚਣ ਲਈ ਸਮਾਂ ਦਿੱਤਾ ਗਿਆ, ਤਦ ਵੀ ਉਹ ਪ੍ਰਸ਼ਾਸਨ ਦੇ ਸਾਹਮਣੇ ਪੇਸ਼ ਨਹੀਂ ਹੋਇਆ। ਦੂਜੇ ਪਾਸੇ ਪੀੜਤ ਲੋਕਾਂ ਵੱਲੋਂ ਡੀਐਸਪੀ ਦਫ਼ਤਰ ਮੋਗਾ ਵਿਖੇ ਆਪਣੇ ਬਿਆਨ ਦਰਜ ਕਰਵਾਏ ਗਏ ਹਨ। ਇਸ ਮਾਮਲੇ ਵਿੱਚ ਹੁਣ ਕਈ ਸੰਗਠਨਾਂ ਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਮੋਗੇ ਪਹੁੰਚ ਚੁੱਕੀਆਂ ਹਨ ਅਤੇ ਜ਼ੋਰਦਾਰ ਨਾਅਰਾਬਾਜ਼ੀ ਵੀ ਕੀਤੀ ਗਈ। ਨਿਹੰਗ ਸਿੰਘਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸ਼ਿਵਮ ਨਾਥ ਤੇ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਵੱਡਾ ਐਕਸ਼ਨ ਲਿਆ ਜਾਵੇਗਾ। ਵੇਖੋ ਮੌਕੇ ਦੀ ਵੀਡੀਓ।
ਹਾਂਜੀ, ਭਾਈ ਪਰਮਜੀਤ ਸਿੰਘ ਕਹਿ ਰਹੇ ਨੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਬਾਬਾ ਸਾਹਿਬ ਦੇ, ਅਹ ਤੁਸੀਂ ਵੀ ਪਖੰਡ ਤੋਂ ਬੰਦ ਕਰ ਰਹੇ ਹੋ। ਕੀ ਲੱਗਦਾ ਹੈ ਕਿ ਇਹ ਪਖੰਡ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਖਤਮ ਹੋਊਗਾ ਜਾਂ ਇਹਨੂੰ ਹੱਲਾਸ਼ੇਰੀ ਮਿਲੂਗੀ ਜਿਵੇਂ ਇਹਨਾਂ ਨੇ ਯੂਨੀਅਨ ਬਣਾ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਕਹਿ ਰਹੇ, ਸੱਚ ਕੀ ਵੇਲਾ ਵਿਚਾਰ ਮੰਚ ਤੋਂ, ਬਰਨਾਲਾ ਤੋਂ। ਅਸੀਂ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ ਜੋ ਇੱਥੇ ਦਾ ਮੋਗੇ ਦਾ ਸ਼ਿਵਮਨਾਥ ਹੈ, ਉਹਦੀ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਬੰਦ ਕਰਾਉਣ ਪ੍ਰਤੀ ਜੋ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਸ ਤੇ ਅੱਜ ਡੀਐਸਪੀ ਸਾਹਿਬ ਵੱਲੋਂ ਬੁਲਾਇਆ ਗਿਆ ਸੀ। ਉਹਨਾਂ ਨੂੰ ਸਮੁੱਚੇ ਜਥੇ ਨਾਲ ਜਾ ਕੇ ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਮਿਲੇ, ਗੱਲਬਾਤ ਕੀਤੀ। ਸੋ ਡੀਐਸਪੀ ਸਾਹਿਬ ਵੱਲੋਂ ਅਹ, ਵਿਸ਼ਵਾਸ ਦਿਵਾਇਆ ਕਿ ਜੋ ਅਹ, ਸ਼ਿਵਮਨਾਥ ਦੀ ਜੋ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਸੀ, ਉਹਦੇ ਜ਼ਰੀਏ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ, ਉਹਨਾਂ ਤੋਂ ਨਗਦੀ ਪੈਸਾ ਵੀ ਲਿਆ। ਸੋ ਉਹਦੇ ਬਾਬਤ ਉਹਨਾਂ ਦੇ ਜਿਹੜੇ ਹੈ ਅਹ, ਬਿਆਨ ਰਿਕਾਰਡ ਹੋ ਰਹੇ ਨੇ ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ। ਸੋ ਦੂਸਰਾ, ਅਹ, ਆਪ ਜੀ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਪਖੰਡ ਦੀ ਦੁਕਾਨ ਦੀ, ਦੇਖੋ ਅਸੀਂ ਤੁਹਾਡਾ ਸਮੁੱਚੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ, ਕਿਉਂਕਿ ਤੁਹਾਡੇ ਜਰੀਏ ਸਾਡੀ ਜਿਹੜੀ ਆਵਾਜ਼ ਉਹਨਾਂ ਭੋਲੇ ਭਾਲੇ ਲੋਕਾਂ ਤੱਕ ਵੀ ਜਾਣੀ ਹੈ ਔਰ ਉਹਨਾਂ ਪਖੰਡੀਆਂ ਤੱਕ ਵੀ ਜਾਣੀ ਹੈ। ਸੋ ਤੁਹਾਡਾ ਧੰਨਵਾਦ ਕਰਦਿਆਂ ਹੋਇਆਂ ਮੈਂ ਇੱਕ ਗੱਲ ਕਹਿਣਾ, ਉਹ ਸ਼ਿਵਮਨਾਥ ਨੂੰ, ਤੇਰੀ ਜੋ ਇਹ ਪਖੰਡ ਦੀ ਦੁਕਾਨ ਹੈ, ਤੇਰਾ ਇਹ ਕੂੜ ਪ੍ਰਚਾਰ ਹੈ, ਕੂੜ ਦੀ ਦੁਕਾਨ ਹੈ, ਪਖੰਡ ਦੀ ਦੁਕਾਨ ਹੈ, ਇਹ ਅਸੀਂ ਸਾਬਤ ਕਰਾ ਕੇ ਰਹਾਂਗੇ। ਸੋ ਤੁਹਾਨੂੰ ਬੁਲਾਇਆ ਸੀਗਾ, ਤੁਸੀਂ ਨਹੀਂ ਆਏ। ਔਰ ਅਸੀਂ ਨਾਲ ਮੈਂ ਇੱਥੋਂ ਦੇ ਜ਼ਿਲ੍ਹਾ ਮੋਗਾ ਦੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ, ਇਹਦੇ ਵਿੱਚ ਭਲਾਈ ਰਹੇਗੀ, ਅਮਨ ਸ਼ਾਂਤੀ ਬਣੀ ਰਹੇਗੀ। ਜੋ ਇੱਕ ਪਖੰਡ ਦੇ ਨਾਮ ਤੇ ਕੂੜ ਦੀ ਦੁਕਾਨ ਖੋਲ ਕੇ ਜੋ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਿਹਾ ਹੈਗਾ, ਉਹਨਾਂ ਨੂੰ ਬੁਲਾ ਕੇ ਸਿੰਘਾਂ ਦੇ ਨਾਲ ਬਿਠਾ ਕੇ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ। ਜੇਕਰ ਨਹੀਂ, ਇਹ ਜੋ ਮੈਂ ਕਹਾਂਗਾ ਵੀ ਜੋ ਜਿਹੜੀ ਆਵਾਜ਼ ਉਠਾਈ ਹੈ ਨਾ, ਉਹਦੇ ਕੂੜ ਦੀ ਦੁਕਾਨ ਇਕੱਲੇ ਸ਼ਿਵਮਨਾਥ ਦੀ ਨਹੀਂ, ਜੋ ਵੀ ਪਖੰਡਵਾਦ ਦੇ ਜਿਹੜੇ ਅੱਡੇ ਬੰਦ ਕਰਾਉਣ ਦੀ ਆਵਾਜ਼ ਉਠਾਈ ਹੈ, ਇਹ ਗੈਰੇ ਗੈਰੇ ਐਰੇ ਗੈਰੇ ਨੇ ਨਹੀਂ ਉਠਾਈ, ਇਹ ਗੁਰੂ ਦੇ ਖਾਲਸੇ ਨੇ ਉਠਾਈ ਹੈ। ਉਹ ਕਿੱਥੇ ਕੁ ਬੈਠਾ, ਕਿੰਨੀਆਂ ਕੁ ਸਿਕਿਉਰਟੀਆਂ ਲੈ ਕੇ ਬਹਿ ਜਾਏਗਾ? ਇਹ ਖਾਲਸੇ ਨੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਵੱਡੇ ਫਨੀਅਰ ਨਾਗ ਨੇ, ਉਹ ਵੀ ਪੂਸਾਂ ਫੜ ਕੇ ਜਿਹੜੇ ਖੁੱਡ ਦੇ ਵਿੱਚੋਂ ਕੱਢਿਆ। ਸ਼ਿਵਮਨਾਥ, ਤੂੰ ਬਹੁਤਾ ਚਿਰ ਨਹੀਂ ਬੈਠ ਸਕੇਗਾ। ਅਸੀਂ ਕਿਉਂਕਿ ਪਹਿਲਾਂ ਅਸੀਂ ਇੱਕ ਜਿਹੜੇ ਪ੍ਰਸ਼ਾਸਨਿਕ ਢਾਂਚੇ ਨਾਲ ਚੱਲ ਰਹੇ ਹਾਂ, ਜੇਕਰ ਸਾਡੀ ਗੱਲਬਾਤ ਨਹੀਂ ਸੁਣੀ ਜਾਵੇਗੀ ਤਾਂ ਅਸੀਂ ਅਮਨ ਸ਼ਾਂਤੀ ਦੇ ਨਾਲ ਸਾਡੇ ਖਾਲਸੇ ਨੂੰ ਅਸੀਂ ਇਕੱਤਰ ਕਰਾਂਗੇ, ਅਸੀਂ ਲਾਮਬੰਦ ਕਰਾਂਗੇ ਔਰ ਉਹਦੇ ਜਿਹੜੀ ਕੂੜ ਦੀ ਜਿਹੜੀ ਦੁਕਾਨ ਹੈ ਉੱਥੇ ਜਾ ਕੇ ਅਸੀਂ ਅਮਨ ਸ਼ਾਂਤੀ ਨਾਲ ਬੈਠੇਗਾ। ਉਹ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕਦੇ ਤਾਂ ਬਾਹਰ ਆਊਗਾ। ਅਸੀਂ ਤੇਰੇ ਹੀ ਮੂੰਹੋਂ, ਯਾਦ ਰੱਖੀ ਸ਼ਿਵਨਾਥ, ਤੇਰੇ ਹੀ ਮੂੰਹੋਂ ਤੇਰੇ ਗੁਨਾਹ ਅਸੀਂ ਸਾਬਤ ਕਰਾ ਕੇ ਹਟਾਂਗੇ।
ਬਾਤ ਹੋਈ ਹੈ ਤੇ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਜਿਹੜੀਆਂ ਅੱਜ ਵਾ- ਸਿੱਖ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਸਾਡੇ ਕੋਲ ਆਈਆਂ। ਇਹਦੇ ਵਿੱਚ ਜਿਹੜਾ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਿਹੜਾ ਇੱਕ ਇਹਨਾਂ ਨੇ ਸਾਡੇ ਕੋਲ ਹੋਰ ਵੀ ਕਾਫੀ ਬੰਦੇ ਪੇਸ਼ ਕੀਤੇ ਆ, ਜਿਹੜੇ ਬੰਦੇ ਦੱਸਦੇ ਆ ਵੀ ਸਾਡੇ ਤੋਂ ਉਹਨੇ ਪੈਸੇ ਵੱਖ-ਵੱਖ ਬੰਦਿਆਂ ਤੋਂ ਵੱਖ ਜਿਹੜੇ ਪੈਸੇ ਲਏ, ਤੇ ਉਹਦੇ ਸੰਬੰਧ ਵਿੱਚ ਵੀ ਜਿਹੜੀ ਅਸੀਂ ਵੱਖਰੀ ਤਫਤੀਸ਼ ਕਰਨ ਲੱਗੇ ਹਾਂ। ਉਹ ਤਫਤੀਸ਼ ਕਰਕੇ ਅਸੀਂ ਜਲਦੀ ਜਿਹੜੀ ਹੈ ਉਹਦਾ ਜਿਹੜਾ ਨਤੀਜਾ ਲਿਆ ਕੇ ਤੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕਰਾਂਗੇ।
ਸਰ, ਜਿਵੇਂ ਗੱਦੀ ਦੀ ਬੰਦ ਕਰਨ ਦੀ ਮੰਗ ਰੱਖੀ ਹੈ ਵੀ ਉਹਦੇ ਲਈ ਆਪਣੇ ਵੱਲੋਂ ਕੋਈ ਹਦਾਇਤ ਕੀਤੀ ਜਾਊਗੀ ਜੀ?
ਉਹ ਅਸੀਂ ਮਤਲਬ ਉਹਨੂੰ ਬੁਲਾ ਕੇ ਉਹਦੇ ਨਾਲ ਗੱਲਬਾਤ ਸਾਰੀ ਕਰਾਂਗੇ।
ਸਰ, ਕੋਈ ਟਾਈਮ ਬਾਉਂਡ ਵੀ ਹੈਗਾ?
ਤੇ ਸਰ, ਅੱਜ ਜਿੱਦਾਂ ਉਹਨਾਂ ਨੇ ਆਉਣਾ ਸੀਗਾ, ਸ਼ਿਵਮਨਾਥ ਨੇ ਇੱਥੇ ਆਉਣਾ ਸੀਗਾ, ਮਨਪ੍ਰੀਤ ਸਿੰਘ ਖਾਲਸਾ ਆਏ ਹੋਏ ਆ, ਸਾਹਮਣੇ ਗੱਲਬਾਤ ਹੋਣੀ ਸੀ, ਉਹ ਗੈਰ ਹਾਜ਼ਰ।
ਨੂੰ ਪਾਵੇ ਨਿਹਾਲ ਹੋ ਜਾਵੇ।